ਬਾਈ ਜੀ, ਕੜੇ ਦਾ ਇਤਿਹਾਸ ਵੀ ਵੈਸੇ ਤਾਂ ਮਹਾਰਾਜ ਨੇ ਇਹ ਕੜਾ ਇੱਕ ਸ਼ਸਤਰ ਵੀ ਹੈ।
ਹਾਂਜੀ, ਜਦੋਂ ਮਤਲਬ
ਤੇ ਇੱਕ ਹੈਗਾ ਆਇਰਨ ਸਰਬ ਲੋਹ, ਸਰਬ ਆਇਰਨ ਲੋਹਾ।
ਜੀ।
ਤੇ ਇਹਦੀ ਇਹ ਆਪਾਂ ਨੂੰ ਸਾਰਾ ਦਿਨ ਆਪਣੇ ਸਰੀਰ ਨੂੰ ਘਸਦਾ ਰਹਿੰਦਾ ਤੇ ਆਪਾਂ ਨੂੰ ਆਇਰਨ ਮਿਲਦਾ ਰਹਿੰਦਾ।
ਠੀਕ ਹੈ ਜੀ।
ਤੇ ਦੂਜੀ ਗੱਲ, ਜਦੋਂ ਮਹਾਰਾਜ ਨੇ ਜਿਵੇਂ ਸੋਨੇ ਦੇ ਕੰਗਣ ਆਪਾਂ ਪਾਉਂਦੇ ਆ ਨਾ, ਗੁਰੂ ਸਾਹਿਬ ਜੀ ਨੂੰ ਸੋਨੇ ਦੇ ਕੰਗਣ ਉਦੋਂ ਬਾਦਸ਼ਾਹ ਹੋਏ ਨੇ ਜਿਹੜੇ ਉਸ ਟਾਈਮ ਦੇ, ਤੇ ਉਹਨਾਂ ਨੇ ਸੋਨੇ ਦੇ ਕੰਗਣ ਸੀ, ਮਾਤਾ ਜੀ ਵੀ ਸੀਗੇ ਉੱਥੇ, ਸੋਨੇ ਦੇ ਕੰਗਣ ਪਾ ਲਏ ਮਹਾਰਾਜ ਨੇ।
ਜੀ। ਜੀ। ਜੀ।
ਗੁਰੂ ਸਾਹਿਬ ਜੀ ਗਏ ਉੱਥੇ ਨਦੀ ਤੇ, ਤੇ ਮਹਾਰਾਜ ਨੇ ਲਾਹਿਆ ਤੇ ਚਲਾ ਕੇ ਵਿੱਚ ਮਾਰਿਆ ਸੋਨੇ ਦਾ ਕੰਗਣ ਜੀ, ਉਸ ਟਾਈਮ ਦਾ ਕਰੋੜਾਂ ਦਾ।
ਸੋਨੇ ਦਾ ਕੜਾ, ਜੀ। ਅੱਛਾ ਜੀ।
ਤੇ ਨਾਲ ਸਾਰੇ ਜਿੰਨੇ ਸੀਗੇ ਵੀ ਉਹਨਾਂ ਨੂੰ ਤਾਂ ਆਉਣਾ ਹੀ ਸੀਗਾ ਵੀ ਏਡੀ ਮਹਿੰਗੀ ਚੀਜ਼ ਗੁਰੂ ਸਾਹਿਬ ਨੇ ਉਹੀ ਚੱਕ ਕੇ ਮਾਰੀ।
ਹੂੰ। ਜੀ।
ਤੇ ਉਹ ਨਾਲ ਫਿਰ ਮਾਤਾ ਜੀ ਵੀ, ਮਾਤਾ ਜੀ ਕਹਿੰਦੇ ਪੁੱਤ ਕਿੱਥੇ ਆ? ਗੁਰੂ ਸਾਹਿਬ ਜੀ ਨੇ ਦੂਜਾ ਲਾਹਿਆ ਤੇ ਉੱਥੇ ਮਾਰਿਆ, ਕਹਿੰਦੇ ਇੱਥੇ ਜੇ ਆ।
ਵਾਹ ਜੀ ਵਾਹ।
ਵੀ ਮਤਲਬ ਉਹਦਾ ਕੜਾ ਦਿੱਤਾ ਸਰਬ ਲੋਹ ਦਾ, ਵੀ ਮੇਰਾ ਸਿੱਖ ਕੱਲ੍ਹ ਨੂੰ ਇੱਕ ਗਰੀਬ ਘਰ ਦਾ ਵੀ ਹੋਊਗਾ ਤੇ ਉਹ ਮਾਣ ਮਹਿਸੂਸ ਕਰੇ ਵੀ ਮੇਰੇ ਗੁਰੂ ਨੇ ਵੀ ਸਰਬ ਲੋਹ ਦਾ ਹੀ ਪਾਇਆ ਸੀ ਤੇ ਮੇਰੇ ਵੀ ਸਰਬ ਲੋਹ ਦਾ ਹੀ ਪਾਇਆ।
ਜੀ। ਜੀ।